ਬਾਈ ਘਰ-ਬਾਰ ਛੱਡ ਕੇ 25-30 ਸਾਲ ਪਹਿਲਾਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਗਿੱਦਣਾ ਵਾਲੀ ਪਿੰਡ ਚ ਆ ਕੇ ਇੱਕ ਕੁਟਿਆ ਬਣੀ ਸੀ ਉੱਥੇ ਰਹਿੰਦੇ ਸਾਬ ਵੈਕੁਰ ਜੀ ਕੀ ਫਤਿਹ ਹਾਂ ਜੀ ਬੇਟਾ ਤੁਹਾਡਾ ਸਰਪ ਨੇ ਹਾਂ ਜੀ ਹਾਂ ਜੀ ਠੀਕ ਹੈ ਕਿੰਨੇ ਟਾਈਮ ਤੋਂ ਘਰੋਂ ਨਿਕਲੇ ਹੋਏ ਬੇਟਾ 20 ਸਾਲ ਹੋ ਗਏ ਹਨ ਹਾਂ ਡੇਰੇ आप गए थे कभी सारी. कुटिया में गए थे आप मिलने इसको कभी दो तो घर से गए हुए बीस साल हो गए आप कहा से बोल रहे हो लड़की के पास सारी करनाल। करनाल से बोल रहे हो आप तो लड़की का एक्सीडेंट हो रहा ना। ओके जो आपका ससुराल है वो कहाँ पे था आपका फार्लर। फार्लर। जिला कौन सा है कैथल। जिले में था, ठीक है और जो इनकी कुटिया थी जहां पे जे रहते थे, थे कुटिया में आ, वो तो पंजाब में, में बठिंडा में था वो तो ना सतपाल बापू कौन है ये तो अड़ी बेटी आ ममता बा, ममता पहचान लिया रोना नहीं गया रोना नहीं गया रोना नहीं गया रोना नहीं बेटी नहीं। मम्मी, मम्मी को चोट लगी है तो तौरा, चोट लगी लगी ना? इसीलिए इसीलिए इसी वो आई नहीं गेड जी बोलो

ਉਹ ਆਉਣਗੇ ਮਿਲ ਕੇ ਜਾਣਗੇ ਉਹ ਠੀਕ ਆ ਰੂਣਾ ਨਹੀਂਗਾ ਰੂਣਾ ਨਹੀਂ ਬਾਪੂ ਸਤਪਾਲ ਤੁਹਾਡੀ ਬੇਟੀ ਦੇ ਸੱਤ ਲੱਗੀ ਆ ਤੁਹਾਡੇ ਵਾਈਫ ਆਉਣਗੇ ਜਲਦੀ ਇੱਕਦਮ ਮਨ ਕਰੇਂ ਕੋ ਬੋਲਦੇ ਕਰੋ ਮਿਲ ਕੇ ਬਾਤ ਕਰਾ ਦੇਂਗੇ ਬੋਲ ਲਓ ਤਾਂ ਇਨਕਾ ਨੰਬਰ ਮੈਂ ਦੇ ਦੂੰਗਾ ਤੈਨੂੰ ਆਪਕੋ ਬੇਟੀ ਕਾ ਫਿਰ ਆਪ ਜਹਾਂ ਸੇ ਡਾਕਟਰ ਕੋ ਬੋਲ ਕੇ ਫੋਨ ਕਰ ਲਿਆ ਕਰਨਾ ਪੁੱਛੋ ਪੁੱਛੋ ਹਾਲ ਚਾਲ ਪੁੱਛੋ ਪੁੱਛੋ ਬੱਚੋ ਕਾ ਕੀ ਹਾਲ ਹੈ ਪੁੱਛੋ ममता की बेटी है ठीक है अच्छा ठीक है ठीक है ऐसे ऐसे कर दो ऐसे ठीक है अच्छा ठीक है जय श्री राम बोल रही है बेटी ममता की बेटी आपको नमस्ते बोल रही है आशीर्वाद दे दो उनको बाबा जय श्री राम क्या हुआ इसका चूल्हा चूल्हा टूट गया था वहाँ पे घिरने के बाद जो कुटिया में और वहाँ पे कम से कम आठ दस महीने चूल्हा टूटने के बाद वैसे ही पड़े रहे वहाँ पे ऐसे रेंग रेंग के जमीन के ऊपर रेंग रेंग के चलते थे बीच में लेटरिन बाथरूम हो रहा था हालत बहुत ज्यादा खराब हो गई थी वहाँ पे इनकी तो फिर गांव वालों ने हमारे से संपर्क किया फिर जहाँ हमारे पास छोड़ के गए वो आकर तो अभी करीब नौ दस महीने से वहाँ कुटिया में ही रह रहे थे जो चूल्हा टूट चुका था चल नहीं पा रहे थे उसी की वजह से इसका जो जे घुटना है ना जे जुड़ गया है और ऊपर चला गया है कंट्रक्र... क्या बोलते हैं उसको हो गए तो उसी के लिए अभी इसका एक्सरसाइज चल रहा है पहले जो कंस्ट्रक्चर ठीक किए जाएंगे इसकी टांग सीधी की जाएगी फिर उसके बाद इसका चूल्हे का ऑपरेशन होगा चलो ठीक है बेटा ਦੰਨੇ ਬਾਦ ਆਪ ਲੋਗੋ ਨੇ ਬਾਤ ਕੀਆ ਠੀਕ ਹੈ ਫਿਰ ਹਾਂਜੀ ਰੋਣਾ ਨਹੀਂ ਠੀਕ ਹੈ ਫਿਰ ਰੋਣਾ ਨਹੀਂ ਹੈ ਬਾਬਾ ਰੋਣਾ ਕਰ ਤੋ ਰੋਣਾ ਨਹੀਂ ਹੈ ਰੋਣਾ ਨਹੀਂ ਹੈ ਮਿਲ ਜਾਵੀ ਜਲਦੀ ਮਿਲ ਕੇ ਹੈ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਪੂ ਸਤਪਾਲ ਸਿੰਘ ਜ਼ਿਲ੍ਹਾ ਕੈਥਲ ਹਰਿਆਣੇ ਦਾ ਵਸਿੰਦਾ ਸੀ ਇੱਕ ਬੇਟੀ ਆ 22 ਆ ਘਰਵਾਰ ਛੱਡ ਕੇ 25 30 ਸਾਲ ਪਹਿਲਾਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਗਿੱਦਣਾ ਵਾਲੀ ਪਿੰਡ ਚ ਆ ਕੇ ਇੱਕ ਕੁਟਿਆ ਬਣੀ ਸੀ ਉੱਥੇ ਰਹਿਣ ਲੱਗਿਆ ਉਹ ਕੁਟਿਆ ਦੇ ਵਿੱਚ ਰੰਦਾ ਸੇਵਾ ਕਰਦਾ ਬਸ ਉੱਥੇ ਹੀ ਸੁਣਦਾ ਆਸ-ਪਾਸ ਦੇ ਲੋਕ ਰੋਟੀ ਪਾਣੀ ਦੇਣ ਲੱਗ ਗਏ ਬਸ ਉੱਥੇ ਬੈਠ ਕੇ ਰੱਬ ਦਾ ਨਾਮ ਲੈਂਦਾ 20 ਸਾਲ 25 ਸਾਲ ਇਦਾਂ ਹੀ ਬੀਤ ਗਏ ਤਾਂ ਹੁਣ 8-9 ਮਹੀਨੇ ਪਹਿਲਾਂ ਬਾਪੂ ਡਿੱਗ ਪਿਆ ਡਿੱਗਣ ਦੇ ਨਾਲ ਬਾਪੂ ਦਾ ਚੂੜਾ ਟੁੱਟ ਗਿਆ ਪੱਟ ਟੁੱਟ ਗਿਆ ਸਾਰਾ 8-9 ਮਹੀਨੇ ਬਾਪੂ ਉਵੇਂ ਹੀ ਉਹ ਕੁਟੀਆ 'ਚ ਰੜ ਰੜ ਕੇ ਮਾੜਾ ਮੋਟਾ ਲੈਟਰਨ ਬਾਥਰੂਮ ਜਾਂਦਾ ਕੋਈ ਆਣ ਗਵਾਣ ਕੋਈ ਰੋਟੀ ਦੇਣ ਦਾ ਤਾਂ ਖਾ ਲੈਂਦਾ ਵੰਡਾਲਾ ਨੇ ਦੱਸਿਆ ਵੀ ਅਸੀਂ ਆਪਣੇ ਵੱਲੋਂ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਿੰਨੀ ਕਰ ਸਕਦੇ ਸੀਗੇ ਪਰ ਇਹਦੀ ਹਾਲਤ ਦਿਨ ਬਦ ਦਿਨ ਹੋਰ ਖਰਾਬ ਹੁੰਦੀ ਗਈ ਕਿਉਂਕਿ ਬਾਪੂ ਨੂੰ ਕੋਈ ਸਾਹਮਣ ਵਾਲਾ ਨਹੀਂ ਸੀ ਉੱਥੇ ਬਾਪੂ ਦਾ ਕੋਈ ਪਰਿਵਾਰ ਦਾ ਮੈਂਬਰ ਨਹੀਂ ਸੀ ਬਾਪੂ ਨੂੰ ਲੋੜ ਸੀਗੀ ਕਿਸੇ ਆਪਣੇ ਦੀ ਵੀ ਜਿਹੜਾ ਨਵਾਉਂਦਾ ਧਵਾਉਂਦਾ ਸਾਫ ਸੁਥਰੇ ਕੱਪੜੇ ਪਵਾਉਂਦਾ ਟੁਆਲਟ ਬਾਥਰੂਮ ਸਾਫ ਕਰਦਾ ਲੈਟਰਨ ਬਾਥਰੂਮ ਵਿੱਚ ਹੀ ਹੋਣ ਲੱਗ ਗਿਆ ਉਵੇਂ ਗਿੰਦੇ ਕੱਪੜੇ ਉਵੇਂ ਪਿਆ ਕੋਈ ਰੋਟੀ ਦੇ ਗਿਆ ਖਾਲੀ ਹੱਥਾਂ 'ਚ ਉਵੇਂ ਗੰਦ ਲੱਗਿਆ ਹਾਲਾਤ ਦਿਨ ਬਦਨ ਹੋਰ ਬਦਤਰ ਹੁੰਦੇ ਜਾ ਰਹੇ ਸੀ ਜਿਵੇਂ 7-8 ਕਿ ਮਹੀਨੇ ਬੀਤ ਗਏ ਫਿਰ ਪਿੰਡ ਵਾਲਿਆਂ ਨੇ ਕੋਸ਼ਿਸ਼ ਕੀਤੀ ਵੀ ਇਹਨੂੰ ਕਿਤੇ ਆਸ਼ਰਮ 'ਚ ਛੱਡੀਏ ਤਾਂ ਸਾਡੇ ਨਾਲ ਸੰਪਰਕ ਕੀਤਾ ਪਹਿਲਾਂ ਹੋਰ ਵੀ ਪਾਸੇ ਕੀਤਾ ਸੰਪਰਕ ਫਿਰ ਸਾਡੇ ਕੋਲੇ ਇੱਥੇ ਪੂਰੀ ਪੰਚਾਇਤ ਬਾਪੂ ਨੂੰ ਗੱਡੀ ਚ ਪਾ ਕੇ ਲੈ ਕੇ ਆਈ ਤੇ ਉਹ ਤਸਵੀਰਾਂ ਵੀ ਦੇਖੋ ਤੁਸੀਂ ਬਾਪੂ ਜੀ ਦੀ ਉਸ ਦਿਨ ਕੀ ਹਾਲਤ ਸੀ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ ਧੰਨਵਾਦ ਉਹਨਾਂ ਨਗਰ ਨਿਵਾਸੀਆਂ ਦਾ ਜਿਨ੍ਹਾਂ ਨੇ ਇਹ ਪ੍ਰਬਾਲਾ ਕੀਤਾ ਬਾਪੂ ਸਤਪਾਲ ਸਿੰਘ ਨੂੰ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਚ ਪਹੁੰਚਦਾ ਕਰਤਾ ਹੁਣ ਬਾਪੂ ਜੀ ਦਾ ਇਲਾਜ ਚੱਲਦਾ ਵਾ ਬਾਪੂ ਜੀ ਦਾ ਚੂੜਾ ਟੁੱਟਿਆ ਹੋਇਆ ਵਾ ਉਹਦੀ ਸਰਜਰੀ ਹੋਣੀ ਹੈ ਪਰ ਉਸ ਤੋਂ ਪਹਿਲਾਂ ਇਹਨਾਂ ਦਾ ਚੂਰਾ ਟੁੱਟ ਕੇ ਤਾਂ ਚੜ ਗਿਆ ਉਹਨੇ ਨਾਲ ਗੋਡਾ ਵੀ ਸਿੱਧਾ ਨਹੀਂ ਹੁੰਦਾ ਡਾਕਟਰ ਨੇ ਕਿਹਾ ਵੀ 1 ਮਹੀਨਾ ਪਹਿਲਾਂ ਇਹਨੀਆਂ ਐਕਸਰਸਾਈਜ਼ਾਂ ਕਰਾ ਕੇ ਇਹਨੀਆਂ ਦੋਨੇ ਲੱਤਾਂ ਬਣਾ ਸਿੱਧੀਆਂ ਕੀਤੀਆਂ ਜਾਣ ਸਿੱਧੀਆਂ ਕਰਨ ਤੋਂ ਬਾਅਦ ਫਿਰ ਆਪਰੇਸ਼ਨ ਹੋਊਗਾ ਉਹ ਹੁਣ ਪ੍ਰੋਸੈਸ ਚੱਲ ਰਿਹਾ ਟ੍ਰੀਟਮੈਂਟ ਚੱਲ ਰਿਹਾ ਤੇ ਅੱਜ ਇਹਨਾਂ ਦੀ ਬੇਟੀ ਨਾਲ ਇਹਨਾਂ ਦੀ ਵਾਈਫ ਨਾਲ ਅਸੀਂ ਗੱਲ ਕਰਾਈ ਆ ਉਹ ਦੱਸਦੇ ਆ ਵੀ ਘਟੋ ਘਟ 20 25 ਸਾਲ ਪਹਿਲਾਂ ਇਹ ਛੱਡ ਕੇ ਚਲਾ ਗਿਆ ਸੀ ਘਰ-ਬਾਰ। ਸੰਿਆਸੀ ਹੋ ਗਿਆ ਸੀ, ਸਾਧੂ ਬਣ ਗਿਆ ਸੀ। ਸਾਰਾ ਜੀਵਨ ਬਾਹਰ ਹੀ ਕੱਢਿਆ। ਗਿੱਦੜਾਂ ਵਾਲੀ ਪਿੰਡ ਬਠਿੰਡੇ ਜਿਹੜੇ ਦੇ ਵਿੱਚ ਇੱਕ ਕੁਟਿਆ ਬਣੀ ਸੀ ਸਾਧੂਆਂ ਦੀ, ਉਹ ਕੁਟਿਆ 'ਚ ਹੀ ਰਿਹਾ ਵਾ। ਪਰ ਆਪਾਂ ਅਕਸਰ ਗੱਲ ਕਰਦੇ ਆ ਵੀ ਦੁਨੀਆਂ ਦੇ ਵਿੱਚ ਸੜਕ ਤੇ ਕਿਤੇ ਵੀ ਕੋਨੇ ਤੇ ਕੀਤਾ ਕਿ ਨਾ ਆਪਾਂ ਗੁਰੂ ਘਰ 'ਚ ਜਾਂ ਮੰਦਰ 'ਚ ਮਸਜਿਦ 'ਚ ਜਾਂ ਗਿਰਜਾ 'ਚ ਜਾ ਕੇ ਮਾਫੀ ਮੰਗ ਲੈਣੇ ਆ ਬਖਸ਼ਾ ਲੈਣੇ ਆ ਤੇ ਸਾਨੂੰ ਬਖਸ਼ ਦਿੰਦਾ ਪਰ ਕਈ ਵਾਰੀ ਕਿਸੇ ਐਸੀ ਧਾਰਮਿਕ ਥਾਂ ਤੇ ਐਸੀ ਜਗ੍ਹਾ ਤੇ ਜਿੱਥੇ ਸਾਨੂੰ ਕੋਈ ਗਲਤ ਨਹੀਂ ਕਰਨਾ ਚਾਹੀਦਾ ਸੀ ਉੱਥੇ ਗਲਤੀ ਕਰ ਬੈਠਦੇ ਆ ਤੇ ਉਹ ਗਲਤੀ ਫਿਰ ਕਿਤੇ ਵੀ ਬਖਸ਼ ਹੀ ਨਹੀਂ ਜਾਂਦੀ ਪਤਾ ਨਹੀਂ ਬਾਪੂ ਹਸਪਤਾਲ ਤੋਂ ਐਸੀ ਕਿਹੜੀ ਗਲਤੀ ਹੋ ਗਈ ਜਿਹੜਾ ਇਹਨੇ 8-9 ਮਹੀਨੇ ਨਰਕ ਭੋਗਿਆ ਉੱਥੇ ਤੇ ਜਿੱਥੇ ਕੋ ਚੰਗੀ ਵੀ ਕੀਤੀ ਸੀ ਭਗਤੀ ਜਿਹੜੀ ਨਗਰ ਨਿਵਾਸੀਆਂ ਨੇ ਪ੍ਰਾਲਾ ਕਰਿਆ ਤੇ ਸਾਡੇ ਵਰਗੇ ਕਲ ਚੁਕੀਆਂ ਨੂੰ ਪਾਪੀਆਂ ਨੂੰ ਇਹ ਸੇਵਾ ਬਖਸ਼ਦੀ ਤੇ ਉਹ ਭੈਣਾ ਭਰਾਵਾਂ ਦੇ ਸਹਿਯੋਗ ਨਾਲ ਬਾਪੂ ਹਸਪਤਾਲ 'ਚ ਦਾਖਲ ਆ 5 ਮਹੀਨੇ ਲੱਗਣ 4 ਲੱਗਣ 6 ਲੱਗਣ ਵਾਹਿਗੁਰੂ ਕਿਰਪਾ ਕਰਨ ਬਾਪੂ ਆਪਣੇ ਪੈਰਾਂ ਤੇ ਚੱਲਦਾ ਹੋ ਜਾਵੇ ਤੁਸੀਂ ਅਰਦਾਸ ਕਰਿਓ ਅੱਜ ਬਾਪੂ ਨੇ ਆਪਣੀ ਬੇਟੀ ਨਾਲ ਤੇ ਵਾਈਫ ਨਾਲ ਗੱਲ ਕੀਤੀ ਆ ਬੇਟੀ ਦਾ ਵੀ ਐਕਸੀਡੈਂਟ ਹੋਇਆ ਹੋਇਆ ਉਹ ਵੀ ਮੰਜੇ ਤੇ ਪਈ ਆ ਉਹ ਵੀ ਚੱਲ ਨਹੀਂ ਸਕਦੀ ਹਜੇ 2-3 ਮਹੀਨੇ ਉਹਦੇ ਪਲੇਟਾਂ ਪਈਆਂ ਵਾ ਤੇ ਪਰ ਉਹ ਬਹੁਤ ਖੁਸ਼ ਸੀ ਆਪਣੇ ਪਤਾ ਹੀ ਨਾਲ ਗੱਲ ਕਰਕੇ ਕਿਉਂਕਿ ਬੜੇ ਲੰਬੇ ਸਮੇਂ ਬਾਅਦ ਉਹਨਾਂ ਦੀ ਗੱਲ ਹੋਈ ਆ ਇਹਨਾਂ ਦੇ ਵਾਈਸ ਤਾਂ ਦੱਸਦੇ ਸੀ ਵੀ ਉਹ ਆ ਕੇ ਕੁਟੀਆਂ ਮਿਲ ਕੇ ਜਾਂਦੇ ਸੀਗੇ ਪਰ ਹੁਣ ਉਹ ਵੀ ਬਹੁਤ ਟਾਈਮ ਤੋਂ ਆਏ ਨਹੀਂ ਸੀਗੇ ਕਹਿੰਦੇ ਮਿਲਣ ਅੱਜ ਉਹਨਾਂ ਨੇ ਪ੍ਰੋਸਾ ਵੀ ਦਵਾਇਆ ਵੀ ਅਸੀਂ ਦੀਵਾਲੀ ਤੋਂ ਬਾਅਦ ਆਵਾਂਗੇ ਮਿਲ ਕੇ ਜਾਵਾਂਗੇ ਰੁੱਖਾ ਗੁਰੂ ਕਿਰਪਾ ਕਰਨ ਬਾਪੂ ਨੂੰ ਆਪਣੇ ਨਾਲ ਗੱਲ ਕਰਕੇ ਅੱਜ ਹੌਸਲਾ ਮਿਲਿਆ ਤੇ ਇਸ ਹੌਸਲੇ ਨਾਲ ਬਾਪੂ ਉੱਠ ਕੇ ਤਕੜਾ ਹੋ ਕੇ ਤੰਦਰੁਸਤ ਹੋ ਕੇ ਆਪਣਾ ਜੀਵਨ ਬਤੀਤ ਕਰ ਸਕੇ ਗਿੱਦੜਾਂ ਵਾਲੀ ਪਿੰਡ ਜ਼ਿਲ੍ਹਾ ਬਠਿੰਡਾ ਤੋਂ ਇਹ ਬਾਪੂ ਜੀ ਨੂੰ ਲੈ ਕੇ ਆਏ ਸਾਡੇ ਕੋਲੇ ਤੇ ਤੁਹਾਡੀਆਂ ਦੁਆਵਾਂ ਅਰਦਾਸਾਂ ਸੀਸਾਂ ਦੇ ਕਰਕੇ ਤੁਹਾਡੀ ਸਪੋਰਟ ਕਰਕੇ ਬਾਪੂ ਦਾ ਟਰੀਟਮੈਂਟ ਅਸੀਂ ਕਰਾ ਪਾ ਰਹੇ ਹਾਂ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ वाहेगुरु का खालसा वाहेगुरु